ਜਿਹੜੀਆਂ ਮੇਰੀਆਂ ਭੈਣਾਂ ਜਲਦੀ ਕੱਪੜੇ ਸਿੱਖਣਾ ਚਾਹੁੰਦੀਆਂ ਤੇ ਉਹ ਮੇਰੀ ਵੀਡੀਓ ਨਾਲ ਬਣੇ ਰਹੋ। ਤੇ ਤੁਹਾਨੂੰ ਮੈਂ ਸਿੰਪਲ ਸੂਟ ਤੋਂ ਲੈ ਕੇ ਜੋ ਵੀ ਬੁਟੀਕ 'ਚ ਜਿੱਦਾਂ ਵੀ ਕੱਪੜੇ ਸਟਿਚ ਕਰਦੇ ਆ, pant palazzo, simple palazzo, frock suit ਜਾਂ ਸਿੰਪਲ ਸੂਟ, ਪਾਈਪਿੰਗ ਲਾ ਕੇ ਸੂਟ, ਜਿੱਦਾਂ ਦੀ ਵੀ ਲਾਈਨਿੰਗ ਵਾਲੇ ਸੂਟ, ਸਾਰੇ A to Z ਮੈਂ ਤੁਹਾਨੂੰ ਸਾਰੀਆਂ ਵੀਡੀਓ ਪਾਵਾਂਗੀ। ਤੇ ਤੁਸੀਂ ਸਾਰੇ ਹੀ ਮੇਰੀ ਵੀਡੀਓ ਨਾਲ ਬਣੇ ਰਹੋ, ਵੀਡੀਓ ਵਿੱਚ ਸਾਰਾ ਜ਼ਰੂਰ ਦੇਖਿਓ। ਤੇ ਜਿਹਨੂੰ ਜਿਹਨੂੰ ਨਹੀਂ ਵੀ ਸਮਝ ਲੱਗੀ ਤਾਂ ਵੀ ਮੈਨੂੰ ਤੁਸੀਂ ਕਮੈਂਟ ਕਰ ਦਿਆ ਕਰਿਓ ਤੇ ਮੈਂ ਤੁਹਾਨੂੰ ਦੁਬਾਰਾ ਵੀਡੀਓ ਪਾ ਦਿਆ ਕਰੂੰਗੀ। ਜਿਹੜੀਆਂ ਮੇਰੀਆਂ ਭੈਣਾਂ ਮਤਲਬ ਮੇਰੀ ਵੀਡੀਓ ਦੇਖ ਕੇ ਕਈ ਨੁਕਸ ਕੱਢਦੇ ਆ, ਤੁਸੀਂ ਐਦਾਂ ਨਹੀਂ, ਤੁਸੀਂ ਐਦਾਂ ਫਿਨਿਸ਼ਿੰਗ ਵਾਲਾ ਕੰਮ ਦੱਸੋ, ਤੇ ਮੈਂ ਪਹਿਲਾਂ ਹਾਈ ਲੈਵਲ ਤੇ ਨਹੀਂ ਜਾਣਾ ਚਾਹੁੰਦੀ। ਮੈਂ ਚਾਹੁੰਦੀ ਹਾਂ ਵੀ ਪਹਿਲੇ ਲੈਵਲ ਤੋਂ ਸਟਾਰਟ ਕਰੀਏ ਕੰਮ, ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਘਰ ਬੈਠੀਆਂ ਕੰਮ ਕਰਦੀਆਂ ਏ ਉਹਨਾਂ ਦੀ ਪ੍ਰੋਬਲਮ ਸੋਲਵ ਕਰ ਸਕਾਂ, ਜਿਹੜੀ ਜਿਹੜੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਆਏ ਆ ਹੁਣ ਤੱਕ ਸਾਨੂੰ, ਦੀਦੀ ਸਾਨੂੰ ਪਾਕਟ ਲਾਉਣੀ ਦੱਸੋ, ਸਾਨੂੰ ਜਿੱਪ ਲਾਉਣੀ ਦੱਸੋ, ਤੇ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਹਰ ਇੱਕ ਵੀਡੀਓ ਬਣਾ ਕੇ ਨਾਲ ਦੀ ਨਾਲ ਪਾਉਂਦੀ ਰਹੂੰਗੀ। ਤੇ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਏ ਤੇ ਉਹ ਸਾਡੇ ਚੈਨਲ ਨੂੰ